ਦਿਓ ਕਿ Prabh Aasra ਦੀ ਸੋਚ ਕੀ ਹੈ?
Prabh Aasra ਦੀ ਸੋਚ ਜਿਹੜੀ ਹੈ, Prabh Aasra ਦੇ ਕੰਮਾਂ ਦੇ ਵਿੱਚੋਂ ਬੜੀ ਚੰਗੇ ਤਰੀਕੇ ਨਾਲ ਸਮਝੀ ਜਾ ਸਕਦੀ ਹੈ। ਗੱਲਾਂ ਜਿਹੜੀਆਂ ਹੁੰਦੀਆਂ, ਗੱਲੀਂ ਅਸੀਂ ਚੰਗੀਆਂ। ਇਹ ਗੱਲ ਜਿਹੜੀ ਹੁੰਦੀ ਹੈ, ਕਈ ਵਾਰ ਮਤਲਬ ਨਹੀਂ ਇੰਨੀ ਵੈਲਿਡ ਹੁੰਦੀ, ਤੇ ਇਸ ਕਰਕੇ Prabh Aasra ਦੀ ਸੋਚ ਜਿਹੜੀ ਹੈਗੀ ਹੈ, ਮੈਂ ਫਿਰ ਆਪਣੇ ਵੱਲੋਂ ਤੁਹਾਨੂੰ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਹੀ ਚਾਹੁੰਦਾ ਵੀ Prabh Aasra ਚਾਹੁੰਦਾ ਹੈ ਵੀ ਸਾਡਾ ਕੋਈ ਵੀ ਰੱਬ ਦਾ ਬੰਦਾ ਜਿਹੜਾ ਹੈਗਾ, ਸਾਡਾ ਸਾਥੀ, ਸਮਾਜਿਕ ਪਰਿਵਾਰ ਦਾ ਮੈਂਬਰ ਜਿਹੜਾ ਹੈਗਾ, ਉਹਦੀ ਹਰ ਜਿਹੜੀ ਇਸ ਤਰ੍ਹਾਂ ਦੀ ਸਮੱਸਿਆ ਹੈਗੀ, ਜਿਹਦੇ ਲਈ ਮੈਂ ਤੁਹਾਨੂੰ ਫੇਰ ਰਿਪੀਟ ਕਰਾਂ ਕਿ ਅਸੀਂ ਜਿਹੜੇ ਬੰਦੇ ਬਹੁਤ ਹੀ ਵਿਚਾਰੇ ਜਿਨ੍ਹਾਂ ਨੂੰ ਹੈਲਪ ਦੀ ਲੋੜ ਹੁੰਦੀ ਹੈ, ਵੀ ਹੈਲਪਲਾਈਨ, ਡੈਡੀਕੇਟਿਡ ਹੈਲਪਲਾਈਨ ਜਿਹੜੀ ਹੈ ਉਹ ਕ੍ਰੀਏਟ ਕਰਨ ਦੇ ਲਈ ਅਸੀਂ ਸਰਕਾਰ ਨੂੰ ਵੀ ਵਾਰ-ਵਾਰ ਬੇਨਤੀ ਕਰਦੇ ਹਾਂ ਵੀ ਸਟ੍ਰੈਟਜੀ ਬਣਾ ਕੇ ਇਸ ਤਰ੍ਹਾਂ ਦੀ ਕਿ ਜਿਸ ਵੇਲੇ ਜਿਹੜੀਆਂ ਹਾਈ ਰਿਸਕ ਵਾਲੀਆਂ ਐਂਬੂਲੈਂਸਾਂ ਹੈਗੀਆਂ, ਉਹ ਲੱਗਣੀਆਂ ਚਾਹੀਦੀਆਂ। Prabh Aasra ਉਹਦੇ ਲਈ 24 ਘੰਟੇ ਤਿਆਰ ਹੈਗਾ। ਕੋਈ ਮੀਡੀਅਮ ਰਿਸਕ ਹੈ, ਕੋਈ ਲੋਅਰ ਰਿਸਕ ਹੈ, ਕੋਈ ਸੀਨੀਅਰ ਸਿਟੀਜ਼ਨ ਦੇ ਲਈ ਲੋੜ ਹੈ, ਬੱਚਿਆਂ ਦੇ ਲਈ ਜਿਹੜੀਆਂ ਮੋਬਾਈਲ ਯੂਨਿਟ ਚਾਹੀਦੀਆਂ, ਜਿਹੜੀਆਂ ਕਿ ਖਾਸ ਕਰਕੇ ਮੈਂਟਲ ਹੈਲਥ ਦੇ ਲਈ ਮੋਬਾਈਲ ਯੂਨਿਟ ਚਾਹੀਦੀਆਂ। ਘਰ ਦੇ ਵਿੱਚ ਕੋਈ ਪ੍ਰੋਬਲਮ, ਤੋੜ ਭੰਨ, ਕੋਈ ਸੁਸਾਈਡ ਕਰਨ ਦੀ ਕੋਸ਼ਿਸ਼ ਕਰਦਾ, ਬੇਚੈਨ ਹੈ, ਪਰੇਸ਼ਾਨ ਹੈ, ਜਿਹਨੂੰ ਹਸਪੀਟਲ ਸ਼ਿਫਟ ਕਰਨਾ, ਵੀ ਸਾਡੇ ਬਜ਼ੁਰਗ ਵੀ, ਸਾਡੇ ਬੱਚੇ ਵੀ, ਸਾਡੇ ਜਿਹੜੇ ਭੈਣਾਂ, ਸਾਡੇ ਭਰਾ ਜਿਹੜੇ ਹੈਗੇ, ਕੋਈ ਵੀ ਇਸ ਤਰੀਕੇ ਨਾਲ ਉਹਨੂੰ ਐਮਰਜੈਂਸੀ ਹਾਲਾਤਾਂ ਸੰਭਾਲਿਆ ਜਾ ਸਕੇ, ਜਿਹਨੂੰ ਹੁਣ ਇਸ ਵੇਲੇ ਪਰਿਵਾਰ ਦਾ ਸਹਾਰਾ ਨਹੀਂ ਰਿਹਾ, ਕਿਸੇ ਦਾ ਵੀ ਸਹਾਰਾ ਨਹੀਂ ਰਿਹਾ, ਵੀ ਉਸ ਨੂੰ ਮੌਕੇ ਤੇ ਸਹਾਰਾ ਮਿਲ ਸਕੇ, ਠੀਕ ਹੋਣ ਦਾ ਮੌਕਾ ਮਿਲ ਸਕੇ। Prabh Aasra ਇਹੋ ਜਿਹੀ ਕੇਅਰਿੰਗ ਸਿਟੀ ਡਿਵੈਲਪ ਕਰਨਾ ਚਾਹੁੰਦਾ, ਇਹੋ ਜਿਹੇ ਸਬ ਸੈਂਟਰ ਬਣਾ ਕੇ ਸਟੇਟ ਨੂੰ ਸੰਭਾਲਣਾ ਚਾਹੁੰਦਾ, ਸਟੇਟ ਦੇ ਇਹਨਾਂ ਨਾਗਰਿਕਾਂ ਨੂੰ ਸੰਭਾਲਣਾ ਚਾਹੁੰਦਾ, ਤੇ ਇਸ ਤੋਂ ਅੱਗੇ ਵੱਧ ਕੇ ਦੇਸ਼ ਦੇ ਅਲੱਗ-ਅਲੱਗ ਜਗ੍ਹਾ ਤੇ ਵੀ ਹਰ ਜ਼ਿਲ੍ਹੇ ਦੇ ਵਿੱਚ, ਹਰ ਸਟੇਟ ਦੇ ਵੀ ਇਹੋ ਜਿਹੇ ਸੈਂਟਰ ਹੋਣ, ਤਾਂ ਕਿ ਰਲ ਮਿਲ ਕੇ ਸਰਕਾਰਾਂ ਦੇ ਨਾਲ ਵੀ ਅਸੀਂ ਕਰ ਸਕੀਏ, ਨਹੀਂ ਸੰਸਥਾਵਾਂ ਇਕੱਠੀਆਂ ਹੋ ਕੇ ਅਸੀਂ ਕਰੀਏ। Prabh Aasra ਚਾਹੁੰਦਾ ਹੈ ਵੀ ਕੋਈ ਰੁਲ ਕੇ ਨਾ ਸੰਸਾਰ ਤੋਂ ਜਾਵੇ ਬਸ।
ਬਹੁਤ ਬਹੁਤ ਸ਼ੁਕਰੀਆ ਜੀ।